ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਅੱਜ ਆਪਾਂ ਬਣਾਉਂਦੇ ਹਾਂ ਜੀ ਕੱਦੂ ਦੀ ਸਬਜ਼ੀ। ਇਹ ਆਪਾਂ ਪਤੀਲੀ ਰੱਖ ਲਈ ਹੈ ਗੈਸ ਤੇ। ਅੱਜ ਆਪਾਂ ਪਤੀਲੀ 'ਚ ਬਣਾਵਾਂਗੇ ਜੀ। ਇਹ ਘਿਓ ਪਾ ਰਹੇ ਹਾਂ ਜੀ। ਘਿਓ ਗਰਮ ਹੋਏ ਤਾਂ ਆਪਾਂ ਇਹਦੇ ਵਿੱਚ ਫਿਰ ਜੀਰਾ ਪਾਉਂਦੇ ਹਾਂ। ਘਿਓ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀਰਾ ਤੇ ਨਾਲ ਹੀ ਆਪਾਂ ਪਾ ਦਾਂਗੇ ਜੀ ਇਹ ਪਿਆਜ਼ ਤੇ ਹਰੀਆਂ ਮਿਰਚਾਂ ਕੱਟੀਆਂ ਨੇ ਦੋ। ਪਿਆਜ਼ ਥੋੜੇ ਜਿਹੇ ਬਰਾਊਨ ਕਰ ਲਏ ਨੇ ਜੀ ਆਪਾਂ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਟਮਾਟਰ। ਟਮਾਟਰ ਦੇ ਨਾਲ ਹੀ ਆਪਾਂ ਪਾ ਦਾਂਗੇ ਜੀ ਇਹਦੇ ਵਿੱਚ ਲੂਣ। ਲੂਣ ਪਾਉਣ ਨਾਲ ਟਮਾਟਰ ਛੇਤੀ ਸੌਫਟ ਹੋ ਜਾਂਦਾ। ਬਾਕੀ ਮਸਾਲੇ ਆਪਾਂ ਫੇਰ ਪਾਵਾਂਗੇ। ਇੱਧਰ ਆਪਾਂ ਇਹ ਕੱਦੂ ਕੱਟ ਕੇ ਧੋ ਕੇ ਰੱਖਿਆ ਹੋਇਆ ਜੀ। ਮਸਾਲਾ ਆਪਣਾ ਭੁੱਜ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਸੁੱਕੇ ਮਸਾਲੇ ਪਾਵਾਂਗੇ। ਅੱਧਾ ਚਮਚਾ ਪਾਵਾਂਗੇ ਜੀ ਲਾਲ ਮਿਰਚ ਦਾ, ਪਹਿਲਾਂ ਆਪਾਂ ਹਰੀਆਂ ਵੀ ਪਾਈਆਂ ਹੋਈਆਂ ਨੇ। ਅੱਧੇ ਤੋਂ ਥੋੜਾ ਜਿਹਾ ਵੱਧ ਪਾਵਾਂਗੇ ਹਲਦੀ ਦਾ ਤੇ ਇਹ ਪਾਵਾਂਗੇ ਜੀ ਗਰਮ ਮਸਾਲਾ। ਥੋੜੀ ਜਿਹੀ ਪਾਵਾਂਗੇ ਜੀ ਦੇਗੀ ਮਿਰਚ। ਥੋੜਾ ਜਿਹਾ ਪਾਣੀ ਪਾ ਦਾਂਗੇ ਜੀ ਆਪਾਂ। ਮਸਾਲਾ ਆਪਣਾ ਤਿਆਰ ਹੈ ਜੀ। ਘਿਓ ਛੱਡ ਦਿੱਤਾ ਇਹਨੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਸਬਜ਼ੀ, ਕੱਟਿਆ ਹੋਇਆ ਕੱਦੂ ਆਪਣਾ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਬਣਾਉਂਦੇ ਆ ਜੀ, ਜ਼ਿਆਦਾ ਕੋਈ ਮਸਾਲੇ ਵੀ ਨਹੀਂ ਪਾਉਂਦੇ। ਇਹ ਥੋੜੇ ਜਿਹੇ ਪਾਵਾਂਗੇ ਜੀ ਵਿੱਚ ਆਲੂ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਦਾਂਗੇ। ਥੋੜਾ ਜਿਹਾ ਪਾ ਦਾਂਗੇ ਜੀ ਇਹਦੇ ਵਿੱਚ ਪਾਣੀ। ਇਹ ਪਾਣੀ ਆਪਾਂ ਤਾਂ ਪਾ ਰਹੇ ਹਾਂ ਜੀ, ਇਹਦੇ ਵਿੱਚ ਆਲੂ ਪਾਏ ਨੇ ਆਪਾਂ, ਆਲੂਆਂ ਨੇ ਪਾਣੀ ਪੀ ਲੈਣਾ।
ਹੁਣ ਇਹਨੂੰ ਆਪਾਂ ਢੱਕ ਦਾਂਗੇ ਜੀ। ਸਬਜ਼ੀ ਆਪਾਂ ਢੱਕ ਕੇ ਰੱਖਤੀ ਜੀ। ਇੰਨੇ ਟਾਈਮ 'ਚ ਆਪਾਂ ਆਟਾ ਗੁੰਨ ਲੈਂਦੇ ਹਾਂ। ਜੇ ਤੁਹਾਨੂੰ ਵੀਡੀਓ ਥੋੜੀ ਜਿਹੀ ਵੀ ਵਧੀਆ ਲੱਗਦੀ ਹੈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਜ਼ਰੂਰਤ ਹੈ ਜੀ, ਪਲੀਜ਼ ਸਪੋਰਟ ਜ਼ਰੂਰ ਕਰਿਓ। ਆਟਾ ਆਪਾਂ ਗੁੰਨ ਲਿਆ ਜੀ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਰੈਸਟ ਲਈ ਰੱਖ ਦਾਂਗੇ ਦਸ ਮਿੰਟ, ਫਿਰ ਮੁੱਕੀ ਦੇ ਲਾਂਗੇ ਦੁਬਾਰੇ ਜੀ। ਹਿਲਾ ਦਿੰਦੇ ਆ ਜੀ ਆਪਾਂ ਸਬਜ਼ੀ ਨੂੰ, ਕੜਛੀ ਮਾਰ ਦਿੰਦੇ ਹਾਂ ਇੱਕ ਵਾਰੀ। ਸੌਰੀ ਜੀ, ਇਗਨੋਰ ਕਰਿਓ ਜੀ, ਇਹ ਖੜਕਾ ਸੁਣ ਰਿਹਾ, ਬਾਹਰ ਟਰੈਕਟਰ ਚੱਲ ਰਿਹਾ ਆਪਣਾ, ਖੜਕਾ ਹੋ ਰਿਹਾ ਉਹਦਾ। ਤੂੜੀ ਕਰ ਰਹੇ ਨੇ ਜੀ ਆਪਣੇ, ਤਾਂ ਕਰਕੇ ਟਰੈਕਟਰਾਂ ਦਾ ਖੜਕਾ ਹੋ ਰਿਹਾ ਬਾਹਰ। ਸਬਜ਼ੀ ਆਪਣੀ ਬਣ ਰਹੀ ਹੈ ਜੀ ਤੇ ਦੂਸਰੇ ਗੈਸ ਤੇ ਆਪਾਂ ਧਰਦੇ ਹਾਂ ਤਵਾ, ਰੋਟੀ ਬਣਾਉਂਦੇ ਆ ਜੀ। ਬਾਬਾ ਆਉਣ ਵਾਲਾ ਡਾਲੀ ਨੂੰ, ਬਾਬੇ ਲਈ ਰੋਟੀ ਬਣਾ ਕੇ ਰੱਖਦੇ ਆ। ਇਹ ਤਵਾ ਆਪਣਾ ਭਖਣ ਨੂੰ ਟਾਈਮ ਲਾਉਂਦਾ ਜੀ, ਭਾਰਾ ਥੋੜਾ ਜਿਹਾ। ਸਬਜ਼ੀ ਆਪਣੀ ਬਣ ਗਈ ਜੀ। ਗੈਸ ਆਪਾਂ ਕਰ ਦਾਂਗੇ ਬੰਦ। ਇੱਧਰ ਆਪਣੀ ਰੋਟੀ ਵੀ ਬਣ ਗਈ ਬਾਬਾ ਜੀ ਵਾਸਤੇ। ਬਾਬਾ ਜੀ ਆਉਣਗੇ ਜੀ ਡਾਲੀ ਲੈਣ। ਚੋਪੜ ਕੇ ਰੱਖ ਲੈਂਦੇ ਜੀ ਰੋਟੀ ਆਪਾਂ। ਨੇੜੇ ਤੋਂ ਦਿਖਾਉਂਦੇ ਹਾਂ ਸਬਜ਼ੀ ਆਪਾਂ ਤੁਹਾਨੂੰ। ਇਹ ਦੇਖੋ ਜੀ, ਆਪਾਂ ਦੁੱਧ ਵਾਲੀ ਨਹੀਂ ਬਣਾਉਂਦੇ ਹੁੰਦੇ ਜੀ, ਬਿਨਾਂ ਦੁੱਧ ਤੋਂ ਬਣਾਉਂਦੇ ਹੁੰਦੇ ਆ। ਜੇ ਤੁਸੀਂ ਦੁੱਧ ਵਾਲੀ ਬਣਾਉਣੀ ਆ ਤਾਂ ਇਹਦੇ ਵਿੱਚ ਟਮਾਟਰ ਨਾ ਪਾਇਓ, ਟਮਾਟਰ ਨਾਲ ਦੁੱਧ ਫਟ ਜਾਂਦਾ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।